ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਜੇ? ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਆ। ਤੇ ਕਾਫੀ ਦਿਨ ਹੋ ਗਏ ਆ, ਕੋਈ ਵਲੌਗ, ਕੋਈ ਵੀਡੀਓ ਕੁਛ ਵੀ ਨਹੀਂ ਪਾਇਆ, ਨਾ ਕੋਈ ਸ਼ਾਰਟ ਹੀ ਪਾਇਆ ਵਾ। ਕਈਆਂ ਦੇ ਕਮੈਂਟ ਆਉਣ ਡੇ ਕਿ ਤੁਸੀਂ ਕਿਉਂ ਨਹੀਂ ਕੋਈ ਵੀਡੀਓ ਬਣਾ ਕੇ ਪਾਉਣ ਡੇ। ਤੇ ਐਕਚੁਅਲੀ 'ਚ ਗੱਲ ਇਦਾਂ ਸੀ ਵੀ ਤੁਹਾਨੂੰ ਪਤਾ ਵਾਢੀਆਂ ਦੇ ਦਿਨ ਚੱਲਣ ਡੇ ਆ, ਹਨਾ, ਫਿਰ ਕਣਕ ਦੀ ਵਢਾਈ ਵੀ ਕਰਾਉਣੀ ਸੀ ਤੇ ਤੂੜੀ ਤਾੜੀ ਬਣਾਉਣ ਵਾਲੀ ਸੀ। ਫਿਰ ਤੁਹਾਨੂੰ ਪਤਾ ਜ਼ਿਮੀਦਾਰ ਘਰਾਂ 'ਚ ਕੰਮ ਬੜੇ ਹੁੰਦੇ ਆ, ਤੇ ਫਿਰ ਉਹਦੇ ਕਰਕੇ ਥੋੜਾ ਜਿਹਾ ਬਿਜ਼ੀ ਜਿਹਾ ਚੱਲਣ ਡੇ ਸੀ, ਕਿਉਂਕਿ ਫਸਲਵਾੜੀ ਸਾਂਭੀ ਜਾਵੇ, ਤੁਹਾਨੂੰ ਪਤਾ ਫਿਰ ਬੇਫਿਕਰੇ ਹੋ ਕੇ ਵੀਡੀਓ ਬਣਾਉਂਦਾ ਰਹਿੰਦਾ ਬੰਦਾ। ਤੇ ਇਦਾਂ ਫਿਰ ਜੇ ਕੰਮ ਵੀ ਨਾ ਕੰਪਲੀਟ ਹੋਇਆ ਹੋਵੇ ਤੇ ਫਿਰ ਧਿਆਨ ਵਿੱਚ ਜਿਹਾ ਰਹਿੰਦਾ ਵਾ ਵੀ ਕਦੋਂ ਕੰਮ ਹੋਊਗਾ, ਹਨਾ। ਤੇ ਇਸ ਕਰਕੇ ਆਪਾਂ ਕੋਈ ਵਲੌਗ ਨਹੀਂ ਸੀ ਬਣਾਇਆ। ਤੇ ਹੁਣ ਸਾਡੀ ਕਣਕ ਵੀ ਵੱਢੀ ਗਈ ਆ, ਤੁਹਾਨੂੰ ਦਿਖਣ ਹੀ ਡਈਆਂ ਹੋਣੀਆਂ ਮੇਰੇ ਪਿੱਛੇ ਪੈਲੀਆਂ ਸਾਰੀਆਂ, ਕਣਕ ਵੱਢੀ ਗਈ ਆ ਤੇ ਤੂੜੀ ਵੀ ਬਣ ਗਈ ਆ ਤੇ ਕਣਕ ਵੀ ਵੱਢੀ ਗਈ ਆ। ਤੇ ਹੁਣ ਆਪਾਂ ਹੋ ਗਏ ਆ ਫ੍ਰੀ ਤੇ ਹੁਣ ਬਣਾਇਆ ਕਰਾਂਗੇ ਵੀਡੀਓ, ਨਾਲੇ ਤੁਹਾਨੂੰ ਵਿਖਾਇਆ ਕਰਾਂਗੇ ਡੇਲੀ ਡੇਲੀ। ਤੇ ਅੱਜ ਆਪਾਂ ਆਏ ਸੀ ਮੋਟਰ ਤੇ, ਤੇ ਮੂਸਲ ਕੱਲ ਦੇ ਬੰਨਿਆ ਸੀ। ਹਵਾ ਬੜੀ ਚੱਲਣ ਡਈ ਆ ਤੇ ਤੂੜੀ ਉੱਡਣ ਬਹੁਤ ਡਈ ਆ। ਕੱਲ ਮੂਸਲ ਬਣਾ ਲਿਆ ਸੀ, ਤੂੜੀ ਬਣ ਗਈ ਸੀ, ਪਰ ਇਹ ਆ ਕਿ ਬਾਰਿਸ਼ ਹੋ ਗਈ, ਫਿਰ ਉਹਦੀ ਵਜ੍ਹਾ ਨਾਲ ਨਹੀਂ ਉੱਤੋਂ ਬੰਦ ਕਰ ਪਾਏ ਉਹਨੂੰ, ਤੇ ਉਹ ਖੁੱਲਾ ਹੀ ਆ ਹਜੇ ਵੀ। ਤੇ ਹੁਣ ਉਹਨੂੰ ਡੇ ਆ ਕਰਨ ਬੰਦ। ਮੇਰੇ ਪਿੱਛੇ ਦਿਖਣ ਹੀ ਡਿਆ ਹੋਣਾ ਮੂਸਲ ਤੇ ਸਾਰੇ ਜਣੇ ਚੜਨ ਡੇ ਆ। ਚਲੋ ਮੈਂ ਤੁਹਾਨੂੰ ਵਿਖਾਉਣੀ ਆ। ਤੇ ਨਾਲੇ ਇੱਕ ਹੋਰ ਗੱਲ ਸੱਚ ਤੁਹਾਡੇ ਨਾਲ ਕਰਨੀ ਸੀ। ਤੁਸੀਂ ਬਬਲੂ ਦੀ ਵੀਡੀਓ 'ਚ ਸਾਰੇ ਜਣੇ ਕਹਿੰਦੇ ਹੁੰਦੇ ਆ ਕਿ ਦੀਦੀ ਤੁਸੀਂ ਲਾਈਟ ਸੂਟ ਨਹੀਂ ਪਾਉਂਦੇ, ਤੁਸੀਂ ਬਹੁਤ ਡਾਰਕ ਕਲਰ ਪਾਉਂਦੇ ਹੋ, ਉੱਪਰੋਂ ਲਿਪਸਟਿਕ ਵੀ ਬਹੁਤ ਡਾਰਕ ਲਾਉਂਦੇ ਹੋ। ਤੇ ਅੱਜ ਮੈਂ ਤੁਹਾਡੀ ਵੱਲੋਂ ਸਾਰੀ ਗੱਲ ਮੰਨ ਲਈ ਆ ਤੇ ਸਾਰਾ ਕੁਛ ਚੇਂਜ ਕਰਤਾ ਆ। ਸੂਟ ਵੀ ਉਧਰ ਲਾਈਟ ਕਲਰ ਦਾ ਹੋ ਗਿਆ ਵਾ ਤੇ ਲਿਪਸਟਿਕ ਵੀ ਲਾਈਟ ਪਿੰਕ ਹੋ ਗਈ ਆ। ਤੇ ਉਹ ਫਿਰ ਇਦਾਂ ਵਾ ਨਾ, ਕਿਉਂਕਿ ਸੀਨ ਦੇ ਹਿਸਾਬ ਨਾਲ ਫਿਰ ਤੁਹਾਨੂੰ ਪਤਾ ਜਿੱਦਾਂ ਜਿੱਦਾਂ ਦਾ ਸੀਨ ਹੋਏ ਉਹਦੇ ਹਿਸਾਬ ਨਾਲ ਚੱਲਣਾ ਪੈਂਦਾ, ਹਨਾ। ਤੇ ਇਸ ਕਰਕੇ ਮੈਂ ਫਿਰ ਉਦਾਂ ਦਾ ਹੀ ਕੱਪੜੇ ਕੁਪੜੇ ਪਾਉਣੇ ਪੈਂਦੇ ਸੀ। ਤੇ ਹੁਣ ਅਸੀਂ ਲਾਈਟ ਲਾਈਟ ਕਲਰ ਪਾਇਆ ਕਰਾਂਗੇ ਤੁਹਾਡੇ ਕਹਿਣ ਤੇ। ਆਪਣੀ ਵੀਡੀਓ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਹੁਣ, ਬਸ ਥੋੜੇ ਕੁ ਦਿਨਾਂ ਤੱਕ ਆਪਣੀ ਵੀਡੀਓ ਵੀ ਸ਼ੁਰੂ ਕਰ ਦੇਣੀਆਂ ਆ। ਤੇ ਜਿੱਦਾਂ ਤੁਸੀਂ ਬਾਕੀ ਪਹਿਲਾਂ ਵਲੋਗਾਂ ਨੂੰ ਇੰਨਾ ਪਿਆਰ ਦਿੰਦੇ ਹੁੰਦੇ ਸੀ, ਇਦਾਂ ਹੀ ਤੁਸੀਂ ਸਾਡੀ ਵੀਡੀਓ ਨੂੰ ਵੀ ਪਿਆਰ ਦਿਓ। ਤੁਸੀਂ ਸਾਡਾ ਹੌਸਲਾ ਵਧਾਓਗੇ ਤੇ ਫੇਰ ਹੀ ਅਸੀਂ ਅੱਗੇ ਵਧਾਂਗੇ, ਹਨਾ। ਤੇ ਬਾਕੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਸਾਰੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਹੋ। ਹੁਣ ਅਸੀਂ ਕੋਈ ਘਰੇਲੂ ਸਟੋਰੀ, ਜਿੱਦਾਂ ਕਾਫੀ ਕਮੈਂਟ ਵੀ ਆਉਣ ਡੇ ਸੀ ਕਿ ਦੀਦੀ ਤੁਸੀਂ ਆਪਣੀ ਮਤਲਬ ਫੈਮਿਲੀ ਦੇ ਨਾਲ ਹੀ ਵੀਡੀਓ ਬਣਾ ਲਿਆ ਕਰੋ, ਹਨਾ। ਤੇ ਹੁਣ ਅਸੀਂ ਮਤਲਬ ਵੀਡੀਓ ਬਣਾਉਣ ਦੀ ਸੋਚ ਰਹੇ ਹਾਂ ਤੇ ਕਰਦੇ ਹਾਂ ਸ਼ੁਰੂ ਥੋੜੇ ਕੁ ਦਿਨਾਂ ਤੱਕ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕੀ ਕਰਨਾ ਚਾਹੀਦਾ ਸਾਨੂੰ। ਜਦੋਂ ਤੁਸੀਂ ਕਮੈਂਟ ਕਰਦੇ ਹੋ ਨਾ ਵਧੀਆ ਵਧੀਆ, ਬੜਾ ਹੌਸਲਾ ਜਿਹਾ ਵੱਧਦਾ ਆ ਵੀ ਇਹ ਭੈਣ ਭਰਾ ਕਿੰਨਾ ਪਿਆਰ ਕਰਦੇ ਆ ਸਾਨੂੰ। ਤੇ ਚਲੋ ਆਜੋ ਵੇਖਦੇ ਆ ਤੂੜੀ ਬਣਨ ਡਈ ਆ, ਵੱਜਣ ਡਈ ਆ ਕਿ ਜਾਂ ਕਿੱਦਾਂ ਹੋਣ ਡਿਆ। ਆਜੋ ਸਾਰਾ ਸਿਸਟਮ ਨਾਲ ਚੈੱਕ ਕਰਦੇ ਆ ਆਪਾਂ ਵੀ ਜਾ ਕੇ, ਨਾਲੇ ਤੁਹਾਨੂੰ ਵੀ ਵਿਖਾਉਣੀ ਆ।
ਆਹ ਟੈਂਚੀ ਆ ਇੱਧਰ, ਤੇ ਟੈਂਚੀ ਦੇ ਕੋਲ ਸਾਡਾ ਅੰਬ ਵਾ, ਤੇ ਇਹਦੇ ਲਾਗੇ ਮੋਟਰ ਸਾਡੀ। ਤੇ ਇੱਧਰ ਲਾਈਆਂ ਸੀ ਭਿੰਡੀਆਂ, ਭਿੰਡੀਆਂ ਤੇ ਬਹੁਤ ਵਧੀਆ ਹੋ ਗਈਆਂ।
ਹੈ ਬੜੀਆਂ ਸਵਾਦ ਸੀ।
ਹਾਂਜੀ।
ਹੋਈਆਂ ਵਾ।
ਹੋ ਗਈਆਂ ਵਾ। ਐਤਕੀ ਇਹ ਵੀ ਰੱਬ ਦੀ ਕਿਰਪਾ ਨਾਲ ਫਲ ਬਹੁਤ ਲੱਗਾ।
ਪਰ ਜਿਹੜੇ ਹਿਸਾਬ ਨਾਲ ਹਵਾ ਚੱਲਣ ਡਈ ਆ ਨਾ, ਝੜ ਵੀ ਸਕਦਾ।
ਆਹੋ, ਉਹ ਤਾਂ ਹੁਣ ਮਹਾਰਾਜ ਦੇ ਹੱਥ ਵੱਸ ਆ ਨਾ। ਤੇ ਇੱਧਰ ਆਪਣੀ ਕਣਕ ਵੀ ਵੱਢੀ ਗਈ ਆ। ਤੁਹਾਨੂੰ ਵਿਖਾਉਣਾ ਸੀ ਵਲੌਗ ਕਣਕ ਦਾ ਵੱਢਣ ਦਾ, ਪਰ ਉਹ ਚੱਕਰ ਕੀ ਬਣਿਆ ਵੀ ਮਸ਼ੀਨ ਆਈ ਰਾਤ ਨੂੰ। ਪਹਿਲਾਂ ਨਾ ਚੱਲਦੇ ਹੁੰਦੇ ਸੀ ਮੂਸਲ ਪੂਜਾ, ਠੀਕ ਆ, ਤੇ ਮੂਸਲ ਨੂੰ ਲੱਗਦਾ ਸੀ ਟਾਈਮ ਬਹੁਤ, ਹਵਾ ਆਉਂਦੀ ਸੀ। ਹੁਣ ਚੱਲਣ ਡੇ ਅੱਜ ਕੱਲ੍ਹ।
ਸਾਨੂੰ ਜੀ ਕਰੀ ਜਾਣ ਡਿਆ।
ਆਹੋ, ਤੇ ਹੁਣ ਆਹ ਚੱਲਣ ਡੇ ਅੱਜ ਕੱਲ੍ਹ ਆਹ ਕੁੱਪ, ਇਹਦੇ ਵਿੱਚ ਨਾਲੋਂ ਨਾਲ ਹੀ ਤੂੜੀ ਪੈ ਜਾਂਦੀ ਆ। ਤੇ ਹੁਣ ਅਸੀਂ ਆਏ ਆ ਨਾਲ ਇਹਦੇ ਤਰਪਾਲ ਲੈ ਕੇ, ਆਹ ਵਾਲਾ ਟੋਟਾ ਲਿਆਂਦਾ ਤਰਪਾਲ ਦਾ ਇੱਕ, ਇਹ ਆਪਾਂ ਦੇਣੀ ਆ ਉੱਤੇ, ਕਿਉਂਕਿ ਇਹਦਾ ਸਿਰ ਜਿਹੜਾ ਉਹ ਰਹਿੰਦਾ ਨੰਗਾ, ਉਹ ਆਪਾਂ ਨੂੰ ਕੱਜਣਾ ਪੈਂਦਾ ਵਾ। ਤੇ
ਆਸਮਾਨ ਵੇਖੋ ਕਿੰਨਾ ਸੋਹਣਾ ਹੋਇਆ ਵਾ।
ਅੱਜ ਤਾਂ ਮੌਸਮ ਬਹੁਤ ਵਧੀਆ ਹੋਇਆ।
ਹੈਨਾ?
ਹਵਾ ਚੱਲਣ ਡਈ ਆ ਤੇ ਐਂ ਠੰਡਾ ਠਾਰ ਮੌਸਮ ਹੋ ਗਿਆ ਵਾ।
ਕਿੰਨਾ ਕੁ ਠੰਡਾ ਵਾ?
ਕਿਤੇ ਨਾ ਹੋਇਆ ਵੀ ਗਿਆ, ਠੀਕ ਆ।
ਪਾਪਾ ਮੁਸਲ ਪਿੱਛੇ ਲੁਕ ਗਏ ਲੱਗਦਾ।
ਉਹ ਪਾਪਾ ਨਹੀਂ, ਕੋਈ ਨਹੀਂ, ਕੋਈ ਨਹੀਂ, ਪਾਪੇ ਨੂੰ ਰਹਿਣ ਦੇ ਉੱਧਰ ਹੀ।
ਆ ਜਾਓ ਅੱਗੇ। ਪਾਪੇ ਨੂੰ ਝਾਕਾ ਆਉਂਦਾ।
ਤੇ ਦੂਜਾ ਇਹ ਆ ਵੀ ਮਹਾਰਾਜ ਨੇ ਸਾਰਿਆਂ ਨੂੰ ਵੈਸੇ ਕਣਕ ਵੱਢਣ ਦਿੱਤੀ, ਟਾਈਮ ਦੇ ਦਿੱਤਾ ਵਾ।
ਸਹੀ ਗੱਲ ਆ।
ਤੇ ਇਹ ਫਿਕਰ ਹੁੰਦਾ ਜ਼ਿਮੀਂਦਾਰ ਨੂੰ ਵੀ ਸਾਡੀ ਕਣਕ ਜਿਹੜੀ ਟਾਈਮ ਨਾਲ ਸਾਂਭੀ ਜਾਏ। ਤੇ ਸਾਡੀ ਚਲੋ ਇਹ ਵੀ ਵੱਢੀ ਗਈ ਟਾਈਮ ਨਾਲ ਵੈਸੇ, ਪਰ ਇਹ ਵੀ ਚਲੋ ਕਈ ਭੈਣ ਭਰਾਵਾਂ ਰਹਿੰਦੀ ਸੀ।
ਦਾਣੇ ਹੱਥ ਆਏ ਉਹੀ ਚੰਗੇ।
ਤੇ ਚਲੋ ਐਤਕੀ ਮਹਾਰਾਜ ਦੀ ਕਿਰਪਾ ਨਾਲ ਝਾੜ ਵੀ ਬਹੁਤ ਸੋਹਣੇ ਨਿਕਲੇ ਐਤਕੀ, ਤੇ ਬੜੀ ਕਿਰਪਾ ਰਹੀ ਵਾਹਿਗੁਰੂ ਦੀ।
ਅੰਬੀ ਡਿੱਗ ਗਈ ਜੇ ਮੇਰੀ।
ਐਤਕੀ ਸੋਚਦੇ ਸੀ ਵੀ ਝਾੜ ਜਿਹੜਾ ਚੰਗਾ ਆਉਣਾ, ਪਰ ਵਾਕਈ ਉਹ ਚੰਗਾ ਆਇਆ ਝਾੜ।
ਹੁਣ ਏਦਾਂ ਕਰੋ ਕਿ ਉਹ ਨਾ ਹੋਏ ਬੱਦਲ ਹੀ ਆ ਜਾਏ ਤੇ ਪੌੜੀ ਲੱਗੀ ਆ, ਆਪਣੀ ਕਾਰਵਾਈ ਸ਼ੁਰੂ ਕਰੋ।
ਹਵਾ ਬੜੀ ਚੱਲਣ ਡਈ ਤੇ ਮੈਂ ਕਹਿੰਦਾ ਵੀ ਤਰਪਾਲ ਉੱਡ ਜਾਣੀ ਆ।
ਨਹੀਂ ਉੱਡਦੀ, ਉੱਤੇ ਦੇ ਕੇ ਨਾ ਤੇ ਸਾਈਡਾਂ ਤੋਂ ਉਹਦੇ ਨਾਲ ਬੰਨ੍ਹ ਦਈਏ।
ਏਦਾਂ ਕਰੋ ਪਾਪਾ।
ਪਿਛਲੀ ਵਾਰ ਵੀ ਬੰਨ੍ਹਿਆ ਸੀ ਨਾ।
ਮੈਂ ਉੱਤੇ ਚੜ੍ਹਦਾ ਵਾਂ ਤੇ ਤੁਸੀਂ ਉਹ ਤੰਗਲੀ ਫੜਾਓ। ਮੈਂ ਤੰਗਲੀ ਲੈ ਕੇ ਮੈਂ ਸਹੀ ਕਰ ਦਿੰਦਾ ਉੱਤੋਂ।
ਹਾਂ, ਤੰਗਲੀ ਲੈ ਆਓ, ਆਹੋ।
ਹਾਂ, ਤੰਗਲੀ ਮੈਂ ਸਹੀ ਕਰਦਾ ਵਾਂ।
ਤੁਸੀਂ ਜਾਓ।
ਪਾਪਾ, ਤੰਗਲੀ ਦਿਓ ਫੜਾ।
ਤੁਹਾਡੇ ਪਿੱਛੇ ਨਾ ਬੱਦਲ ਇੰਨਾ ਸੋਹਣਾ ਨਜ਼ਰ ਆਉਣ ਡਿਆ ਨਾ, ਜਿੱਦਾਂ ਪੇਂਟਿੰਗ ਕੀਤੀ ਹੁੰਦੀ ਆ ਨਾ, ਏਦਾਂ ਲੱਗਣ ਡਿਆ।
ਪਿਛਲੀ ਵਾਰ ਪਤਾ ਕੀ ਹੋਇਆ ਸੀ?
ਹਾਂ।
ਜਿਹੜਾ ਬਣਾਇਆ ਸੀ ਨਾ।
ਕਿਹੜਾ?
ਇਹਨੇ ਤਰਪਾਲ ਸਹੀ।
ਹਾਂ, ਇਹ ਤਾਂ ਹੀ ਖਰਾਬ ਹੋਣ ਡਿਆ ਪਿਆ ਸੀ।
ਡੂੰਘ ਪੈ ਗਿਆ ਸੀ।
ਡੂੰਘ ਪੈ ਜੇ ਫਿਰ ਉਹ ਬਾਰਿਸ਼ ਦੇ ਨਾਲ ਉਹ ਹੋ ਜਾਂਦਾ ਨਾ ਖਰਾਬ।
ਐਰਕੀ ਪਤਾ ਕੀ ਆ, ਐਰਕੀ ਆ ਵੀ ਅਸੀਂ ਇਹ ਸੈੱਟ ਕਰ ਦੇਣੀ ਆ ਤੇ ਜੇ ਡੂੰਘ ਨਾ ਰਹੇ, ਪਹਿਲਾਂ ਡੂੰਘ ਰਹਿੰਦਾ ਵਿੱਚ। ਪਾਪਾ ਅੱਗੇ ਹੋ ਜਾਓ, ਅੱਗੇ, ਅੱਗੇ ਹੋ ਜਾਓ ਥੋੜ੍ਹਾ। ਲੈ ਵੀ ਐਰਕੀ ਅੰਬੀਆਂ ਮੇਰੇ ਵੇਖ ਕੇ ਬਹੁਤ ਮਨ ਖੁਸ਼ ਹੋਇਆ, ਬਹੁਤ ਫਲ ਪਿਆ ਵਾ।
ਸੱਚੀ ਨਾ?
ਬਹੁਤ ਫਲ ਪਿਆ ਐਰਕੀ, ਐਰਕੀ ਮੈਂ
ਐਰਕੀ ਸਹੀ ਗੱਲ ਆ, ਬਹੁਤ ਫਲ ਪਿਆ ਵਾ। ਤੁਹਾਨੂੰ ਚੇਤਾ ਆ? ਇੱਧਰ ਦੇਖੋ। ਤੁਹਾਨੂੰ ਚੇਤਾ ਜਦੋਂ ਪਿਛਲੀ ਵਾਰੀ ਆਹ ਵਾਲਾ ਮੂਸਲ ਬੰਨ੍ਹਿਆ ਸੀ ਨਾ ਇੱਥੇ, ਤੇ ਉਦੋਂ ਇਹਦੇ ਉੱਪਰ ਚੜ੍ਹ ਕੇ ਮੈਂ ਅੰਬੀਆਂ ਤੋੜੀਆਂ ਸੀ, ਹਨਾ? ਬੜਾ ਮਜ਼ਾ ਆਇਆ ਸੀ। ਤੂੜੀ ਉੱਡਣ ਡਈ, ਏਦਾਂ ਲੱਗਣ ਡਿਆ ਜਿੱਦਾਂ ਉਹ ਨਹੀਂ ਹੁੰਦੇ, ਉਹ ਜਿਹੜੇ ਸਪਾਰਕਲ ਜਿਹੀ ਹੁੰਦੀ ਆ, ਉਹ ਲੱਗਣ ਡਈ ਏਦਾਂ। ਆ ਵੇਖ ਲਓ, ਜੱਟਾਂ ਦੇ ਕੰਮ ਕਿੰਨੇ ਔਖੇ ਹੁੰਦੇ ਆ ਵੈਸੇ। ਕਹਿ ਦਈਦਾ ਵਾ ਹਨਾ, ਸੌਖਾ ਹੀ ਆ ਜੱਟ। ਹਾਂਜੀ।
ਹਾਂਜੀ।
ਕਿੰਨਾ ਕੁ ਰਹਿ ਗਿਆ?
ਰਹਿ ਬਸ ਗਏ, ਇੱਕ ਦੋ ਬਾਲਟਾ ਪੈਣਾ ਹੋਰ।
ਮਿੱਟੀ ਦਾ? ਮਿੱਟੀ ਪੈਣੀ, ਮਿੱਟੀ?
ਹੈਂ?
ਮਿੱਟੀ ਪਾਉਣ ਡੇ ਆ ਨਾ?
ਆ ਮਿੱਟੀ ਦੁਆਲੇ ਦੁਆਲੇ ਪਾਉਣੇ ਪੈਂਦੇ ਨਾ ਸਾਈਡਾਂ ਤੇ।
ਅੱਛਾ।
ਤੇ ਉਹ ਫਿਰ ਉਹ ਉੱਡਦੀ ਨਹੀਂ ਆ ਮਿੱਟੀ ਨਾਲ। ਆਹ ਤਾਂ ਕਰਦਾ ਵੇਖ।
ਜਿਮੀਦਾਰਾਂ ਦੇ ਕੰਮ ਵੇਖ ਲਓ ਕਿੰਨੇ ਔਖੇ ਹੁੰਦੇ ਆ, ਹਨਾ?
ਹੋਰ।
ਕਹਿ ਦਈਦਾ ਵਾ।
ਚਾਰ ਫੁੱਟ ਪਾਤੀ।
ਮੁਸਲ ਹੋ ਗਿਆ ਤਿਆਰ ਤੇ ਗਾਈਆਂ ਲੈਣ ਗਿਆ ਨਜ਼ਾਰੇ ਹੁਣ। ਨਹੀਂ, ਮੈਂ ਨਹੀਂ ਹੁਣ।
ਆ ਕੇ ਵੇਖੋ ਸਹੀ ਇੱਕ ਮਿੰਟ।
ਹੈਂ?
ਵਿਖਾਈਂ, ਮੈਂ ਉੱਤੇ ਵਿਖਾਈਂ। ਆ ਇਹਦੀ।
ਡਰ ਤੇ ਨਾ ਲੱਗੂ?
ਉਹ ਡਰ ਕਾਹਦਾ ਲੱਗਣਾ ਐ, ਚੜ੍ਹ ਪੌੜੀ।
ਆ ਲਓ ਫੜੋ।
ਆ ਜੀ ਵਿਖਾ। ਆਹ ਵੇਖੋ, ਉੱਤੇ ਪਾਤੀ ਐ ਮਿੱਟੀ ਇਦਾਂ ਸਾਈਡਾਂ ਸਾਈਡਾਂ ਤੇ ਸਾਰਿਆਂ ਤੇ। ਇਹਦੇ ਨਾਲ ਇਹ ਆ ਵੀ ਉਹ ਉੱਡਦੀ ਨਹੀਂ ਆ ਫਿਰ।
ਤਰਪਾਲ ਉੱਡੂਗੀ ਨਾ, ਨਾ, ਹੈ ਨਾ?
ਆਹੋ, ਆਹ ਜਿਹੜੀ ਪਾਣੀ ਜਿਹੜਾ ਉੱਤੋਂ ਤਿਲਕ ਕੇ ਥੱਲੇ ਡਿੱਗੂਗਾ।
ਵੇਖੋ, ਅੱਜ ਮੈਂ ਲਾਈਟ ਕਲਰ ਦਾ ਸੂਟ ਪਾਇਆ। ਸਾਰੇ ਜਣੇ ਮੈਨੂੰ ਕਹਿੰਦੇ ਹੁੰਦੇ ਸੀ, "ਤੁਸੀਂ ਡਾਰਕ ਕਲਰ ਦਾ ਸੂਟ ਪਾਉਂਦੇ ਹੋ," ਤੇ ਹੁਣ ਮੈਂ ਲਾਈਟ ਲਾਈਟ ਸਾਰੇ ਸੂਟ ਸੀ ਲਏ ਆ।
ਆ ਪਿੱਛੇ ਵੇਖੀਂ ਕਿਤੇ ਸੱਪ ਨਾ ਨਿਕਲ ਆਇਆ, ਇਹਨਾਂ ਸੱਪ ਵੀ ਹੁੰਦੇ ਹੀ ਆ।
ਉਹ ਨਾ ਇੱਥੋਂ ਫੰਨੀਆਂ ਜੇ ਏਦਾਂ ਕਰਕੇ ਡੰਗ ਮਾਰ ਦਿੰਦੇ ਆ।
ਆ ਫੜਿਓ, ਮੈਂ ਨਾ ਬਾਲਟਾ ਫੜ ਲਾਂ।
ਹਾਂ ਨਾ।
ਤੂੰ ਕਰਨ ਲੱਗੀ ਹੁਣ?
ਮੈਂ ਦੇਖਣਾ ਯਾਰ ਉੱਤੇ ਜਾ ਕੇ।
ਲੈ, ਵੇਖਣਾ ਉੱਤੇ ਕੀ ਐ ਦੱਸ?
ਮੈਂ ਵੇਖ ਕੇ ਤੇ ਆਵਾਂ ਕਿੱਦਾਂ ਕਰੀਦਾ ਵਾ, ਕਦੀ ਨਹੀਂ ਵੇਖਿਆ ਹੈਗਾ। ਇੱਕ ਵਾਰੀ ਚੜ੍ਹੀ ਸੀ।
ਚੱਲ ਵੇਖ ਭਲਾ ਮਿੱਟੀ ਸਹੀ ਪਈ ਉੱਤੇ ਵੇਖ।
ਪਰ ਯਾਰ ਡਰ ਬੜਾ ਲੱਗਣ ਡਿਆ ਜੀ।
ਡਰ ਕਿਹੜਾ ਐ ਦੱਸ, ਵੀ ਟੈਂਚੀ ਐ ਦੱਸ। ਆਹੋ।
ਤੁਹਾਨੂੰ ਟੈਂਚੀ ਤੋਂ ਡਰ ਲੱਗਦਾ, ਮੇਰੇ ਵਾਸਤੇ ਇਹੋ ਹੀ ਟੈਂਚੀ ਆ।
ਚੱਲ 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 ਛੇਤੀ ਯਾਰ, ਵੀ ਦੱਸਣ ਵਾਲੇ ਆਏ, ਕਮੀ ਪੇਸ਼ੀ ਦੱਸ ਕੋਈ ਹੈਗੀ ਆ ਤੇ।
ਕਮੀ ਪੇਸ਼ੀ ਕਿਤੇ ਲੱਤ ਬਾਂਹ ਨਾ ਟੁੱਟ ਜੇ।
ਉਹ ਨਹੀਂ ਟੁੱਟਦੀ, ਤਾਂਹ ਚੜ੍ਹ, ਚੜ੍ਹ ਡੰਡਾ ਤਾਂਹ।
ਹਾਂ ਹਾਂ, ਨਹੀਂ ਅੜਿਆ, ਆਸੇ ਪਾਸੇ ਵੇਖ ਕੇ ਡਰ ਲੱਗਦਾ ਵਾ।
ਆ ਕੋਈ ਡਰ ਨਹੀਂ, ਤਾਂਹ ਵੇਖ।
ਓ ਮਾਂ, ਨਹੀਂ, ਆਹ ਤੇ ਬਹੁਤ ਵਧੀਆ ਹੋ ਗਿਆ ਉੱਤੋਂ।
ਠੀਕ ਹੋਇਆ ਨਾ? ਅੱਛਾ, ਇੱਧਰੋਂ ਥੋੜ੍ਹਾ ਜਿਹਾ ਢਿੱਲਾ ਕੰਮ ਇੱਧਰਲੇ ਪਾਸੇ।
ਨਹੀਂ, ਠੀਕ ਵਾ।
ਹੈਂ?
ਠੀਕ ਵਾ।
ਚੱਲ ਠੀਕ ਹੈ ਫਿਰ।
ਠੀਕ ਆ, ਵੈਸੇ ਵੇਖ ਲਓ, ਮੈਂ ਸਾਰਾ ਕੁਛ ਰੱਖਦੀ ਆ ਧਿਆਨ ਚ ਕੀ ਕੀ ਹੋਣ ਡਿਆ।
ਧਿਆਨ ਫਿਰ ਜ਼ਿਮੀਂਦਾਰ ਬੰਦੇ ਆ ਨਾ।
ਹਾਏ, ਸੱਚੀ ਡਿੱਗ ਜਾਣ ਲੱਗੀ ਸੀ ਮੈਂ।
ਆ ਪਿੱਛੇ ਕਿਤੇ ਸੱਪ ਨਾ ਆ ਜਾਏ, ਇੱਥੇ ਸੱਪ ਵੀ ਬੜੇ।
ਵਾਕਈ। ਰਹਿੰਦਾ ਵੀ ਫੰਨੀ ਆ।
ਬੜੇ ਸੱਪ ਰਹਿੰਦੇ ਸੱਚੀ ਇੱਥੇ।
ਹੈਨਾ?
ਇੱਥੇ ਨਾ ਰਹਿੰਦੇ ਸੱਪ।
ਵੇਖ ਲਓ, ਤੁਸੀਂ ਮੋਟਰਸਾਈਕਲ ਤੇ ਆਏ ਆ ਨਾ, ਮੈਂ ਉੱਥੋਂ ਤੁਰ ਕੇ ਆ ਗਈ ਆ ਬੰਬੀ ਤੋਂ।
ਚੰਗਾ ਵਾ, ਤੁਰਨਾ ਚੰਗਾ। ਅੱਜ ਕੱਲ੍ਹ ਤਾਂ ਬੰਦਾ ਤੁਰਨੋਂ ਭੁੱਲ ਈ ਗਿਆ ਵਾ। ਮੋਟਰਸਾਈਕਲ ਤੇ ਚੜ੍ਹਦਾ ਵਾ ਇੱਥੋਂ, ਚੱਲ ਬੰਬੀ ਤੇ। ਅਸੀਂ ਵੀ ਏਦਾਂ ਈ ਕਰਦੇ ਆਂ। ਪਹਿਲਾਂ ਅਸੀਂ ਕਰਦੇ ਹੁੰਦੇ ਸੀ।
ਘਰੋਂ ਚੜ੍ਹੀਦਾ ਏ ਤੇ ਘਰੇ ਆ ਕੇ ਉਤਰੀਦਾ।
ਹੁੰਦੇ ਨਹੀਂ ਕੋਲ। ਸਾਈਕਲ ਬੜਾ ਤਰਸਦੇ ਸੀ, ਮੋਟਰਸਾਈਕਲ ਤੇ ਬੜੀ ਦੂਰ ਦੀ ਗੱਲ ਆ।
ਸਹੀ ਗੱਲ ਆ।
ਹੁਣ ਤੇ ਮਹਾਰਾਜ ਨੇ ਸਭ ਕੁਝ ਦਿੱਤਾ ਤੇ ਫਿਰ ਵੀ ਸਾਡਾ ਜਿਹੜਾ ਮਨ ਭੁੱਖੇ ਦਾ ਭੁੱਖਾ ਈ ਆ।
ਹੈਂ?
ਅਜੇ ਮਨ ਭੁੱਖੇ ਦਾ ਭੁੱਖਾ ਈ ਆ।
ਨਹੀਂ, ਭੁੱਖਾ ਤੇ ਨਹੀਂ ਆ, ਅਸੀਂ ਤੇ ਰੱਜੇ ਆ।
ਨਹੀਂ, ਪਰ ਕੀ ਪਤਾ ਕੀ ਆ, ਇਨਸਾਨ ਦੀ ਜਿਹੜੀ ਤ੍ਰਿਸ਼ਨਾ ਨਾ ਬਹੁਤ ਵੱਧ ਗਈ ਹੈ।
ਤ੍ਰਿਸ਼ਨਾ ਫਿਰ ਹੁਣ ਤੁਹਾਨੂੰ ਪਤਾ ਮਹਿੰਗਾਈ ਦੇ ਹਿਸਾਬ ਨਾਲ ਹਰ ਚੀਜ਼ ਦੀ ਜ਼ਰੂਰਤ ਆ।
ਚਲੋ ਜ਼ਰੂਰਤ ਵੀ ਹੈਗੀ ਆ, ਇਹ ਨਹੀਂ ਅਸੀਂ ਕੋਈ ਸ਼ੱਕ ਵੀ ਪੈਸੇ ਤੋਂ ਬਿਨਾਂ ਵੀ ਬੰਦੇ ਦਾ ਜਿਹੜਾ ਗੁਜ਼ਾਰਾ ਵਾ, ਪਰ ਪੈਸਾ ਚਾਹੀਦਾ, ਪਰ ਚਾਹੀਦਾ ਚਲੋ ਓਨਾ ਕੁ ਜਿੰਨਾ ਕੁ ਬੰਦੇ ਦਾ ਨਾ ਟਾਈਮ ਪਾਸ ਹੁੰਦਾ ਜਾਏ।
ਆਹੋ, ਇਹ ਤੇ ਗੱਲ ਠੀਕ
ਪੈਸਾ ਆਏ, ਬਹੁਤਾ ਪੈਸਾ ਆਏ, ਪਰ ਜਦੋਂ ਪੈਸੇ ਵਾਲੇ ਦੇ ਲਾਗੇ ਜਾਈਦਾ ਨਾ, ਉਹਨੂੰ ਪੁੱਛੀਦਾ ਕਿੱਦਾਂ ਹਾਲ, ਤੇ ਉਹ ਵੀ ਕਹਿੰਦੇ ਵਿਚਾਰੇ ਅਸੀਂ ਟੈਨਸ਼ਨਾਂ 'ਚ ਬੈਠੇ ਆਂ।
ਟੈਨਸ਼ਨਾਂ ਤੇ ਫਿਰ ਤੁਹਾਨੂੰ ਪਤਾ ਘਰੋ ਘਰੀ ਆ।
ਚੱਲੀ ਜਾਂਦਾ ਰਿਹਾ ਕੰਮ।
ਚਲੋ ਠੀਕ ਆ ਫਿਰ, ਹੋ ਗਿਆ, ਸਮਾਪਤੀ ਹੋ ਗਈ ਨਾ ਉੱਧਰ ਸਾਰੀ?
ਹਾਂ, ਸਮਾਪਤੀ ਹੋ ਗਈ ਹੁਣ। ਹੁਣ ਕੱਲ੍ਹ ਮੇਰਾ ਤਾਂ ਵੀ ਉਹ ਰਹਿ ਗਿਆ ਕੰਮ ਕਣਕ ਦਾ।
ਕਣਕ ਪਾਉਣੇ ਭੜੋਲੇ 'ਚ, ਹਾਂ, ਕੱਲ੍ਹ ਪਾਉਣਾ। ਮੈਂ ਕਹਿਣਾ ਸੀ ਕਣਕ ਪਾਉਣੇ ਆ ਭੜੋਲੇ 'ਚ, ਮੈਂ ਢੋਲੇ 'ਚ।
ਨਹੀਂ, ਉਹ ਤੇ ਸਲਾਬ ਚੜ੍ਹਦੀ ਥੱਲੇ ਅਸਲ।
ਤੇ ਹੁਣ ਅਸੀਂ ਕਰ ਲਈਏ ਘਰ ਦਾ ਕੰਮ ਖਤਮ, ਘਰ ਦਾ ਰੋਟੀ ਪਾਣੀ ਤਿਆਰ ਕਰ ਲਈਏ, ਸ਼ਾਮਾਂ ਦਾ ਟਾਈਮ ਹੋ ਗਿਆ ਆ। ਤੇ ਇਹ ਵਲੌਗ ਜਿਹੜਾ ਤੁਹਾਨੂੰ ਸਵੇਰੇ ਵੇਖਣ ਨੂੰ ਮਿਲਣਾ ਆ, ਕਿਉਂਕਿ ਆਪਾਂ ਹੁਣ ਸਵੇਰੇ ਅਪਲੋਡ ਕਰਾਂਗੇ। ਹੁਣ ਇਸ ਟਾਈਮ ਟਾਈਮ ਹੋ ਗਿਆ ਆ 6:30 ਦਾ, 6:30 ਹੋ ਗਏ ਆ। ਤੇ ਚਲੋ ਠੀਕ ਆ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।